ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਅੱਜ ਦੀ ਵੀਡੀਓ ਬਿਹਤਰੀਨ ਤੇ ਖਾਸ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋ ਗਏ ਆ। ਇਸ ਟਾਈਮ ਮੈਂ ਮੌਜੂਦ ਆ ਮਿੱਤਰੋ ਪਿੰਡ ਚੋਟੀਆਂ ਕਲਾਂ ਦੇ ਵਿੱਚ। ਚੋਟੀਆਂ ਕਲਾਂ ਪਿੰਡ ਕਿੱਥੇ ਆ? ਇਹ ਤਲਵੰਡੀ ਭਾਈ ਦੇ ਬਿਲਕੁਲ ਨੇੜੇ ਜੇ ਕਰਕੇ ਵਸਿਆ ਹੋਇਆ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਜਾਨਵਰ ਬਾਈ ਦੇ ਸਾਰੇ ਵਿਕਾਊ ਆ, ਕਿਉਂਕਿ ਫੋਰਨ ਕੰਟਰੀ ਦਾ ਵੀਜ਼ਾ ਵਾ ਮਿੱਤਰੋ, ਤੇ ਵੀਜ਼ੇ ਦੇ ਉੱਤੇ ਚੜ੍ਹਨਾ ਵਾ ਜਹਾਜ਼ ਤੇ, ਜਹਾਜ਼ ਦੇ ਲਈ ਚਾਹੀਦੇ ਆ ਪੈਸੇ। ਇਸ ਕਰਕੇ ਬਾਈ ਸਾਰੀਆਂ ਜਾਨਵਰ ਆ ਜਿਹੜੇ ਉਹ ਬਾਈ ਹੁਣਾਂ ਨੇ ਲਾਤੇ ਆ ਵਿਕਾਊ ਮਿੱਤਰੋ। ਕੱਟਾ, ਕੱਟੀਆਂ, ਝੋਟੀਆਂ, ਬਸ ਜਿਹੜਾ ਕੁਝ ਹੈਗਾ ਤੁਹਾਨੂੰ ਦਿਖਾ ਦਿੰਨਾ। ਆਜੋ ਕੇਰਾਂ ਦੀ ਮਿਲਦੇ ਆ ਬਾਈ ਨੂੰ, ਸਾਰੀ ਗੱਲਬਾਤ ਕਰਦੇ ਆ ਕਿਹੜੇ ਕਿਹੜੇ ਜਾਨਵਰ ਦੀ ਕੀ ਡਿਟੇਲ ਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਆ ਵੱਡੇ ਬਾਈ?
ਵਧੀਆ ਵਧੀਆ।
ਠੀਕ ਹੈ, ਗੱਲ ਇਹ ਆ ਸੱਜਣਾ, ਜਾਨਵਰ ਸਾਰੇ ਵਿਕਾਊ ਆ ਹਨਾ?
ਹਾਂਜੀ, ਹਾਂਜੀ।
ਲੋਕ ਕਹਿ ਦਿੰਦੇ ਵੀ ਤੁਸੀਂ ਵੀਡੀਓ ਬਣਾਉਣ ਦੇ ਮਾਰੇ ਇਹ ਗੱਲ ਕਰ ਲੈਂਦੇ ਆ ਵੀ ਸਾਰੇ ਵਿਕਾਊ, ਜਹਾਜ਼ ਜਾਣਾ। ਪਹਿਲਾਂ ਮੈਨੂੰ ਇਹ ਦੱਸ ਦੇ ਕਿਹੜੇ ਦੇਸ਼ ਜਾਣਾ, ਕੀ ਗੱਲਬਾਤ ਆ, ਸਾਰੀ ਖੁੱਲ੍ਹ ਕੇ ਦੱਸ ਦੇ ਮੈਨੂੰ ਬਾਈ।
ਬਾਈ ਕਨੇਡਾ ਜਾਣਾ ਸੀ। ਡੈਡੀ ਹੁਣਾਂ ਨੇ ਜਾਣਾ।
ਕਨੇਡਾ ਜਾਣਾ। ਠੀਕ ਆ।
ਠੀਕ ਆ, ਉਹ ਤਾਂ ਵੇਚਣੇ ਬਈ ਸਾਰੇ ਪਸ਼ੂ।
ਸਾਰੇ ਪਸ਼ੂ ਤਾਂ ਵੇਚਣੇ। A ਤੋਂ Z ਵਿਕਾਊ ਨੀਲੀ ਦੇ ਹੀ ਆ ਸਾਰੇ?
A to Z Nili Ravi ਦੇ।
ਠੀਕ ਆ ਬਾਈ। ਅੱਛਾ, ਗੱਲ ਇਹ ਹੋਆ ਸੱਜਣਾ ਵੀ ਜਾਨਵਰ ਕੱਲੇ ਕੱਲੇ ਦੀ ਡਿਟੇਲ ਆਪਾਂ ਦੇ ਦਈਏ ਹਨਾ।
ਹਾਂਜੀ।
ਜਿਹੜਾ ਜਾਨਵਰ ਜਿਹੜਾ ਜੇ ਕਿਸੇ ਨੂੰ ਜਚੂਗਾ, ਜਿਵੇਂ ਗੱਲ ਹੋਊਗੀ, ਉਹ ਤੁਸੀਂ ਆਪਦਾ ਫੋਨ ਤੇ ਰਾਬਤਾ ਕਾਇਮ ਕਰਨਾ ਹਨਾ।
ਹਾਂਜੀ,
ਤੇ ਆਹ ਪਹਿਲੇ ਨੰਬਰ ਤੇ ਜਿਹੜੀ ਵੱਡੀ ਮੈਂਹ ਆ, ਇਹਦੇ ਬਾਰੇ ਦੱਸੀਂ ਬਾਈ, ਇਹ ਕਿੰਨੇ ਚਿਰ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਕੀ ਦੁੱਧ ਦਿੰਦੀ ਆ?
ਇਹ ਬਈ ਤੀਜੇ ਸੂਏ ਸੂਈ ਸੀ ਆਪਣੇ ਕੋਲ।
ਠੀਕ ਆ।
ਤੇ 17-18 ਕਿਲੋ ਦੁੱਧ ਖੁੱਲ੍ਹਾ ਦਿੰਦੀ ਆ ਬਈ।
ਮੰਨ ਲਾ ਵੀ ਇਹ ਚੋਣ ਵਾਲਾ ਹੁੰਦਾ ਇਹਦੇ ਥੱਲੇ?
ਚੋਣ ਵਾਲਾ ਹੁੰਦਾ ਬਈ।
ਇਹ ਇੱਕ ਤਾਂ ਹੁੰਦਾ ਵੀ ਵੇਚਣੀਆਂ ਹੁਣ ਆਪਾਂ ਕਹਿ
ਨਹੀਂ ਨਹੀਂ, ਵੇਚਣੀਆਂ ਨਹੀਂ ਆਪਾਂ ਤਾਂ ਬਈ, ਜੇ ਸਾਂਭ ਕੇ ਵੇਚਦੇ ਨਾ, ਆਪਾਂ ਚਵਾ ਕੇ ਵੇਚ ਦੇਣੀ ਸੀ।
ਚਵਾ ਕੇ ਵੇਚ, ਦੁੱਧ ਦੀ ਗਾਰੰਟੀ ਹੈ?
ਦੁੱਧ ਦੀ ਗਾਰੰਟੀ ਹੈ ਬਾਈ।
ਵੀ ਮਤਲਬ 17-18 ਕਿਲੋ ਦੁੱਧ ਖੁੱਲ੍ਹਾ ਡੁੱਲ੍ਹਾ ਦਿੰਦੀ ਆ।
ਹਾਂਜੀ, ਹਾਂਜੀ, ਹਾਂਜੀ।
ਕਿਆ ਬਾਤ ਆ ਬਾਈ। ਅੱਛਾ, ਕੋਈ ਸੀਮਨ ਰਿਕਾਰਡ ਡਿਟੇਲ ਹੈਗੀ ਇਹਦੀ ਕਿ ਨਹੀਂ ਆਪਣੇ ਕੋਲ?
ਸੀਮਨ ਦਾ ਨਹੀਂ ਯਾਰ ਪਤਾ ਮੈਂ।
ਅੱਛਾ, ਇਹ ਇਹਦੇ ਅੱਗੇ ਗੱਭਣ ਕਿਹੜੇ ਤੋਂ ਕਰਾਤਾ ਫਿਰ ਹੁਣ ਜਿਹੜੀ ਸੂਣ ਵਾਲੀ ਆ?
ਹੁਣ ਵਾਲਾ ਗੱਭਣ ਨਹੀਂ ਪਤਾ, ਉਹ ਲਾਹੌਰੀਏ ਦਾ ਕੱਟਾ ਇਹਦਾ।
ਇਹਦਾ। ਅੱਛਾ, ਉਹ ਮਗਰਲੇ ਸੂਏ ਦਾ ਕੱਟਾ ਇਹਦਾ, ਉਹ ਲਾਹੌਰੀ ਦਾ ਹੈ।
ਹਾਂਜੀ, ਹਾਂਜੀ।
ਠੀਕ ਆ ਵੀਰੇ, ਠੀਕ ਆ। ਅੱਛਾ, ਇਹਦਾ ਰੇਟ ਫਿਰ ਵੀਰੇ ਹੁਣ?
ਰੇਟ ਇਹਦਾ ਬਈ 185।
185।
ਹਾਂਜੀ।
ਅੱਜ 185 ਲਾਉਣਾ ਅਗਲੇ ਨੇ, ਕਿਉਂਕਿ ਵੀਰੇ 2 ਲੱਖ ਨੂੰ ਥੁੱਕ ਲਾ ਕੇ ਗਿਣਨਾ ਬਹੁਤ ਔਖਾ ਹੁੰਦਾ ਹਨਾ।
ਹਾਂਜੀ, ਹਾਂਜੀ, ਹਾਂਜੀ।
ਗੱਲ ਇਹ ਆ ਵੀ ਇਹਨੂੰ ਹੁਣ ਜੇ ਕੋਈ ਕਹੇ ਵੀ ਬਾਈ ਗਾਰੰਟੀ ਦੇ ਦੇ ਸਾਨੂੰ 18-17 ਕਿਲੋ ਦੀ, ਆਪਾਂ ਲਿਖ ਲਿਖਾ ਕੇ ਦੇ ਦਾਂਗੇ?
ਲਿਖ ਦਾਂਗੇ ਬਈ।
ਲਿਖ ਦਾਂਗੇ?
ਹਾਂਜੀ।
ਠੀਕ ਆ ਬਾਈ, ਓਕੇ।
ਨਾ ਦੁੱਧ ਦਵੇ ਆਪਾਂ ਵਾਪਸ ਵੀ ਲੈ ਲਾਂਗੇ।
ਠੀਕ ਆ ਬਈ, ਆਹੋ ਇਹ ਤਾਂ ਹੋਈ ਨਾ ਗੱਲ ਅਗਲੇ ਨੂੰ।
ਹਾਂਜੀ, ਹਾਂਜੀ।
ਠੀਕ ਆ ਵੀਰੇ। ਅੱਛਾ, ਇਹ ਮੱਝ ਹੋ ਗਈ ਪਹਿਲੇ, ਤੋਰਨ ਨੂੰ ਰਹਿੰਦੀ ਹੈ ਕਿ ਤੋਰ ਦਈਏ, ਤੂੰ ਦੱਸ।
ਐਂ ਹੀ ਬਣਾ ਦੋ ਬਈ।
ਐਂ ਹੀ ਬਣਾ ਦੇ, ਮੈਂ ਤਿਲਕਣ ਤੁਲਕਣ ਹੈਗੇ ਹੁਣ ਸੱਟ ਲੱਗ। ਅੱਛਾ, 2 ਨੰਬਰ ਤੇ ਜਿਹੜੀ ਮੈਂਹ ਚਿੱਟੀ ਬਾਈ, ਉਹਦੇ ਬਾਰੇ ਦੱਸੀਂ ਮੈਨੂੰ।
ਉਹ 8 ਅਪ੍ਰੈਲ ਨੂੰ ਸੂਈ ਆ ਬਈ।
8 ਅਪ੍ਰੈਲ ਨੂੰ।
ਹਾਂਜੀ।
ਅੱਜ ਕਿੰਨਾ ਦਿਨ ਹੋ ਗਏ ਬਾਈ ਯਾਰ? ਮਹੀਨਾ ਹੋ ਚੱਲਿਆ ਫਿਰ?
ਮਹੀਨੇ ਤੋਂ ਉੱਤੇ ਹੀ ਹੋ ਚੱਲਿਆ।
ਮਹੀਨੇ ਤੋਂ ਉੱਤੇ ਹੋ ਚੱਲੇ ਹਨਾ।
ਹਾਂਜੀ, ਹਾਂਜੀ।
ਅੱਛਾ, ਦੁੱਧ ਕਿੰਨੇ ਤੇ ਚੱਲਦੀ ਕੰਡੇ ਵਾਲਾ ਐਨ ਤੋਲਣ ਵਾਲਾ?
ਦੁੱਧ ਇਹਦੇ ਥੱਲੇ ਬਾਈ ਪਹਿਲਾਂ ਤਾਂ ਸੀਗਾ 12-13 ਕਿਲੋ।
ਠੀਕ ਆ।
ਹੁਣ ਗਰਮੀ ਜ਼ਿਆਦਾ ਹੀ ਹੋ ਗਈ।
ਹਾਂ, ਟੈਂਪਰੇਚਰ ਵਾਲਾ
ਹੁਣ ਆਪਾਂ 10 ਕਿਲੋ ਚਵਾ ਦੇਣਾ ਅਗਲੇ।
ਆਪਾਂ 10 ਕਿਲੋ ਚਵਾ ਦਿਆਂਗੇ।
ਹਾਂਜੀ।
ਚੋਣ ਚਾਣ ਕਿਵੇਂ ਲੱਗਾ?
ਜਮਾਂ ਪੋਲੀ ਵੀ ਬੱਚੇ ਤੋਂ ਭਲਾ ਬਿਨਾਂ ਹੀ ਬਹਿ ਜਾ ਇਹਦੇ ਥੱਲੇ।
ਅੱਛਾ, ਬਿਨਾਂ ਬੱਚੇ ਤੋਂ ਹੀ ਬਹਿ ਜਾ, ਹੈਂ।
ਹਾਂਜੀ।
ਠੀਕ ਹੈ, ਕੱਦ ਦੇ ਵਿੱਚ ਮੰਨ ਲਓ ਜਿਵੇਂ ਆਪਾਂ ਕਹਿ ਸਕਦੇ ਸਮੱਧਰ ਆ ਹਨਾ, ਪਰ ਲੇਵੇ ਲੂਵੇ ਵੱਲੋਂ ਖਰੀ ਆ, ਹੈ।
ਹਾਂਜੀ, ਹਾਂਜੀ। ਹਾਂਜੀ।
ਜਿਵੇਂ ਮੰਨ ਲਓ ਸਿੰਗ ਸੁੰਗ ਚਿੱਟਾ ਆ ਗਿਆ ਹਨਾ।
ਹਾਂਜੀ।
ਤੇ ਬਾਕੀ ਸਾਰੀ ਐਂ ਜੇ ਗੱਲ ਕਰ ਲਈਏ ਆਪਾਂ ਵੀ ਸਾਰੀ ਚੰਗੀ ਆ।
ਹਾਂਜੀ,
ਹਾਂ, ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਬਈ 140 ਮੁੱਲ ਇਹਦਾ ਬਾਈ।
140 ਮੁੱਲ, ਮਾਣ ਤਾਨ ਕਰ ਦਿਆਂਗੇ ਵਿੱਚ?
ਕਰ ਦਾਂਗੇ ਬਾਈ।
ਠੀਕ ਹੈ ਵੀਰੇ। ਅੱਛਾ, 3 ਨੰਬਰ ਤੇ ਮੈਂਹ ਜਿਹੜੀ ਦੂਜੀ ਆ ਬਈ, ਉਹ ਗੱਭਣ ਆ?
ਹਾਂਜੀ, ਉਹ ਗੱਭਣ ਆ ਬਾਈ।
ਕਿੰਨੇ ਚਿਰ ਦੀ ਗੱਭਣ ਆ ਭਰਾ?
ਉਹ ਬਈ ਆਹ 9 ਤਰੀਕ ਨੂੰ ਤੀਜਾ ਮਹੀਨਾ ਲੱਗਾ ਉਹਨੂੰ।
9 ਤਰੀਕ ਨੂੰ ਤੀਜਾ ਮਹੀਨਾ, ਚੈੱਕ ਪਾਸ ਕਰਾਉਣ ਵਾਲੀ?
ਚੈੱਕ ਪਾਸ ਕਰਾ ਕੇ ਦਵਾਂਗੇ ਆਪਾਂ ਬਾਈ।
ਠੀਕ ਹੈ ਵੀਰੇ, ਦੁੱਧ ਕਿੰਨਾ ਇਸ ਟਾਈਮ?
ਦੁੱਧ ਇਹਦੇ ਥੱਲੇ 5 ਕਿਲੋ ਬਾਈ।
ਅੱਛਾ, ਕੱਟੀ ਇਹਦੇ ਫਿਰ ਬੱਚਾ?
ਬੱਚਾ ਉਹ ਕੱਟੀ ਆ ਬਾਈ।
ਅੱਛਾ, ਕੱਟੀ ਦੇਣੀ ਨਾਲ ਕਿ ਅਲੱਗ ਦੇਣੀ, ਕਿਵੇਂ ਕਰਨੀ? ਵੀ ਕੱਟੀ ਨਾਲ ਉਹੋ ਜਿਹਾ ਰੇਟ ਹੋ ਜਾਊਗਾ, ਅਲੱਗ ਹੋ ਜਾਊਗਾ?
ਕੱਟੀ।
ਵੀ ਦੋਵੇਂ ਆਫਰਾਂ ਹੋਣਗੀਆਂ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਅੱਛਾ, ਇਹ 3 ਮਹੀਨਿਆਂ ਦੀ ਗੱਭਣ ਆ, ਦੁੱਧ 5 ਕਿਲੋ ਆ, ਚੈੱਕ ਪਾਸ ਆ ਹੈ।
ਹਾਂਜੀ।
ਇਹ ਸੂਆ ਕਿੰਨਵਾਂ ਸੂਣਾ ਇਹਨੇ ਗਾ?
ਇਹਨੇ ਚੌਥਾ ਲਾ ਲਓ ਚਾਹੇ ਪੰਜਵਾਂ ਲਾ ਲਓ ਆਪ।
ਬਾਈ ਇੱਥੇ ਜੀ ਹੈ। ਅੱਛਾ, ਅੱਜ ਇਹ ਮੈਂਹ ਕੱਲੀ ਕਿੰਨੇ ਦੀ ਦੇ ਦਿਆਂਗੇ, ਕੱਟੀ ਸਣੇ ਕਿੰਨੇ ਦੀ ਦੇ ਦਿਆਂਗੇ?
ਹਾਂਜੀ ਹਾਂਜੀ। ਕੱਲੀ ਦਾ ਮੁੱਲ ਹੈਗਾ ਬਈ ਇਹਦਾ 62,000।
ਠੀਕ ਆ।
ਜੇ ਆਪਾਂ ਕੱਟੀ ਦਈਏ ਨਾਲ ਫਿਰ ਇਹਦਾ ਮੁੱਲ 75,000 ਬਈ।
ਹਾਂ, ਬਸ ਠੀਕ ਆ ਬਾਈ, ਇਹ ਤਾਂ ਹੋਈ ਨਾ ਗੱਲ ਹੈ ਮਿੱਤਰੋ। ਕੱਟੀ ਦੇ ਨਾਲ ਰੇਟ ਹੈਗਾ 75,000 ਰੁਪਿਆ, ਕੱਟੀ ਤੋਂ ਬਿਨਾਂ ਲੈਣੀ ਆ ਰੇਟ ਹੈਗਾ 62,000 ਰੁਪਿਆ।
ਹਾਂਜੀ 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 ਹਾਂਜੀ
ਤੇ ਆਹ ਜਿਹੜੀ ਕੱਟੀ ਆ ਮਿੱਤਰੋ, ਜਿਹੜੀ ਤੋਕੜ ਗੱਭਣ ਮੈਂਹ ਦੇ ਮਗਰ, ਠੀਕ ਆ, ਆਹ ਵੇਖੋ ਕੱਟੀ ਕਿਦਾਂ ਦੀ।
ਹਾਂਜੀ।
ਤੇ ਆਹ ਬੱਚਾ ਹੈਗਾ ਜਿਹੜਾ ਇਹ ਹੈਗਾ ਆਹ ਸੱਜਰ ਮੈਂਹ ਜਿਹੜੀ ਮਹੀਨੇ ਤੋਂ ਬਾਹਰ ਸੂਈ ਹੋਈ ਉਹਦੇ ਮਗਰ।
ਸੱਜਰ ਮੱਝ।
ਤੇ ਆਹ ਆ ਗਈ ਮੈਂਹ ਮਿੱਤਰ ਤੁਹਾਨੂੰ 17-18 ਕਿਲੋ ਵਾਲੀ ਗੱਲ ਹੁਣ ਸੋਨੇ ਤੇ ਸੁਹਾਗੇ ਵਾਲੀ ਆ।
ਹਾਂਜੀ
ਜਹਾਜ਼ ਤੁਸੀਂ ਬਾਈ ਨੇ ਚੜ੍ਹਨਾ, ਪਰ ਤੁਹਾਡੀ ਕਿਸਮਤ ਹੋ ਸਕਦਾ ਲਾਟਰੀ ਵੱਖਰੀ ਨਿਕਲ ਜਾਵੇ, ਤੁਸੀਂ ਇੱਥੇ ਚੜੋ।
ਹਾਂਜੀ ਹਾਂਜੀ
ਤੇ ਗੱਲ ਆਹ ਕੱਟਾ ਆ ਗਿਆ ਹਨਾ ਬਾਈ, ਇਹਦੇ ਬਾਰੇ ਗੱਲ ਕਰਨੀ ਭੁੱਲ ਹੀ ਚੱਲੇ ਸੀ।
ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦਾ ਬਾਈ?
ਇਹ ਹੈਗਾ ਬਈ 16 ਤੋਂ 17 ਮਹੀਨਿਆਂ ਦੇ ਵਿੱਚ ਵਿੱਚ ਬਈ।
16 ਤੋਂ 17 ਮਹੀਨਿਆਂ ਦੇ ਵਿੱਚ। ਠੀਕ ਹੈ ਵੀਰੇ, ਇਹ ਕਿਹੜੇ ਸੀਮਨ ਦਾ ਆ ਗਿਆ ਵੱਡੇ ਬਾਈ?
ਹਾਂਜੀ ਹਾਂਜੀ। ਇਹ ਲਾਹੌਰੀਏ ਸੀਮਨ ਦਾ ਬਈ।
ਲਾਹੌਰੀ ਸੀਮਨ ਦਾ ਆ ਗਿਆ ਹੈ।
ਹਾਂਜੀ ਹਾਂਜੀ।
ਅੱਛਾ, ਇਹ ਕਨਫਰਮ ਆ ਪੂਰਾ ਵੀ ਪ੍ਰੋਪਰ ਆਪਾਂ ਆਪਣੇ ਹੱਥੀਂ ਟੀਕਾ ਭਰਾਇਆ ਹੋਇਆ?
ਇਹ ਜਮਾਂ ਕਲੀਅਰ ਕਨਫਰਮ ਹੈ ਜੀ। ਹਾਂਜੀ ਹਾਂਜੀ
ਠੀਕ ਹੈ ਬਈ, ਥੱਲੋਂ ਬਹੁਤ ਸ਼ੁੱਧਤਾ ਹਨਾ, ਕੱਟਾ ਸ਼ੁੱਧ ਬਹੁਤ ਆ।
ਹਾਂਜੀ ਹਾਂਜੀ।
ਗੋਲ ਗਾਲ ਕੀ ਪਾਉਂਦਾ ਰਿਹਾ ਚੰਦਰ ਇਹਨੂੰ ਇਹਨਾਂ?
ਇਹ ਉਹ ਫੀਡ ਹੀ ਪਾਈ ਦੀ ਸੀ ਬਾਈ ਯਾਰ।
ਫੀਡ ਹੀ ਪਾਈ ਦੀ। ਠੀਕ ਹੈ। ਅੱਛਾ, ਅੱਜ ਇਹ ਕਿੰਨੇ ਦਾ ਦੇ ਦੇਗਾ ਵੀਰੇ?
ਇਹਦਾ ਮੁੱਲ ਆਪਾਂ 65,000 ਕਰਦੇ ਬਾਈ।
ਦੇਣ ਲੈਣ ਵਾਲੀ ਗੱਲ, ਕਿੰਨੇ ਦਾ ਛੱਡਣ ਦਾ ਇਰਾਦਾ ਤੇਰਾ? ਹਾਂ ਨਾ ਖੁੱਲਾ ਕਰ ਦੇਗਾ?
ਇਹ ਕਰ ਦਾਂਗੇ ਮਾਨ ਤਾਨ ਬਾਈ। ਹਾਂਜੀ ਹਾਂਜੀ
ਠੀਕ ਹੈ, ਲੈ ਮਿੱਤਰੋ ਮਾਣ ਤਾਨ ਹੋ ਜਾਊਗਾ ਖੁੱਲਾ ਬਾਈ। ਤੇ ਆ ਯਾਰ ਬੱਚੇ ਵਾਲੀ ਖੁਰਲੀ ਟਾਇਰ ਦੀ ਬਣਾਈ ਹੋਈ ਆ ਬਾਈ?
ਹਾਂਜੀ। ਇਹ ਉੱਥੋਂ ਲਿਆਂਦੀ ਬਈ MP ਚੋਂ।
ਅੱਛਾ, ਟਾਇਰ ਦੀ ਬਣਾਈ ਹੋਈ ਹੈ।
ਹਾਂਜੀ ਹਾਂਜੀ।
ਮਾੜਾ ਇਹਦੇ ਸਰਚ ਮਾਰਦਾ, ਮੈਨੂੰ ਲੱਗਦਾ ਮੈਂ ਆਪ ਹੀ ਬਣਾ ਲੂੰ ਇਹ ਦਿਮਾਗ ਨਾਲ। ਅੱਛਾ ਬਾਈ, ਨੰਬਰ ਕਿੰਨਾ ਆ ਗਿਆ ਵੀਰੇ ਆਪਣਾ?
ਨੰਬਰ 94634 30743।
ਹਾਂਜੀ, ਇੱਕ ਵਾਰੀ ਹੋਰ ਆਉਣ ਦੇ ਵੀਰੇ।
94634 30743।
ਜੀ। 94634 30743 ਹੈ ਨਾ?
ਹਾਂਜੀ ਹਾਂਜੀ।
94634 30743 ਬਾਈ ਦਾ ਨੰਬਰ ਆ ਮਿੱਤਰੋ। ਪਿੰਡ ਚੋਟੀਆਂ ਕਲਾਂ ਵਾ, ਨੇੜੇ ਸ਼ਹਿਰ ਤਲਵੰਡੀ ਭਾਈ ਆ। ਤੇ ਵੀਡੀਓ ਤੁਹਾਡੇ ਲਈ ਚੰਗੀ ਆਈ ਹੈ।